ਤੇ ਲਾ ਗਿਆ ਬਿੱਲੇ
ਸਰਕਾਰੀ। ਓ ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ।
ਓ ਸੰਬਤ ਸਾਹਾ ਲਿਖਿਆ ਮਿਲ ਕਰ ਪਾਇਓ ਤੇਲ, ਦੇਉ ਸੱਜਣ ਅਸੀਸੜੀਆਂ ਜਾਂ ਹੋਵੈ ਸਾਹਿਬ ਸਿਓ ਮੇਲ। ਜਿਨ੍ਹਾਂ ਦੇ ਮੇਲ ਹੋ ਗਏ ਗਿੱਲਾਂ ਨਾਲ, ਦਰਗਾਹ ਵਿੱਚ ਮੁਖ ਉਜਲੇ ਹੁੰਦੇ ਉਹਨਾਂ ਜੀਵਾਂ ਦੇ, ਤੇ ਉਹਨਾਂ ਨੂੰ ਮਿਲਦੀ ਵਧਾਈ।
ਸੱਚ,
ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ।
ਏ ਚਿੱਟਾ ਕਬੂਤਰ ਬਣ ਕੇ ਰਹਿੰਦਾ ਸਾਂ ਵਿੱਚ ਚਵਾਰੇ ਦੇ, ਪਤਾ ਲੱਗਿਆ ਨੀ ਅਣਜਾਣਾ ਨੂੰ। ਮੈਂ ਵਰਗੀ ਨੇ ਸੀਸ ਨਵਾਤਾ ਵਿੱਚ ਜਗਰਾਵਾਂ ਦੇ, ਜਿਹਨੂੰ ਮਾਨਾਂ ਦੀ ਪੇਰ
ਤਮੀ ਸਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ।
ਓ ਜਦੋਂ ਕੋਰ ਨੂੰ ਦਰਸ਼ਨ ਕੀਤੇ, ਕਹਿਣ ਲੱਗਾ ਅਰਜਨਾ ਮੈਂ ਤੇਰੇ ਸਪੂਰਨ ਸੰਤ ਦੇ ਦਰਸ਼ਨ ਕੀਤੇ, ਚਾਰ ਜਨਮਾਂ ਤੋਂ ਛੁੱਟ ਗਿਆ। ਪਹਿਲਾ ਕਾਗ ਸੀ, ਕਾਗੋ ਹੰਸ ਬਣਿਆ, ਹੰਸੋ ਮਾਨਸ ਦੇਹੀ ਮਿਲੀ। ਤੇਰੇ ਪੂਰਨ ਦਰਸ਼ਨ ਕੀਤੇ ਸੰਤ ਦੇ, ਮੈਂ ਰਾਜ ਦਵਾਰਿਆਂ 'ਚ ਆ ਗਿਆ। ਲਿਖਿਆ ਵਿੱਚ ਗੁਰਬਾਣੀ ਦੇ, ਇੱਕ ਦਰਸ਼ਨ ਕੀਤਿਆਂ ਸੰਤ ਦੇ ਓਏ ਅੰਮ੍ਰਿਤ ਮਿਲ ਜਾਂਦਾ, ਉਹ ਜਿਹਨੂੰ ਆਖਦੇ ਕ੍ਰਿਸ਼ਨ
ਨਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ। ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ। ਸੰਗਤ ਹੈ।
ਉਹ ਬੁੱਲੇ ਸ਼ਾਹ ਅਲਫ ਲੱਗੀ ਵਿੱਚ ਸੀਨੇ ਤੇ ਸੀਨਾ ਤਪਕੇ ਵਾਂਗ ਤੰਦੂਰ
ਤੰਦੂਰ ਹੋਇਆ।
ਵਾਹ ਬਈ ਵਾਹ।
ਹਾਏ ਕੁਝ ਲੋਕਾਂ ਦੇ ਤਾਨਿਆਂ ਨੇ ਮਾਰ ਦਿੱਤਾ ਤੇ ਕੁਝ ਸੋਹਣਾ ਸਤਿਗੁਰ ਮੈਥੋਂ
ਦੂਰ ਹੋਇਆ।
ਓ ਲੋਕੀ ਹੱਸ ਕੇ ਗੁਰੂ ਮਨਾ ਲੈਂਦੇ ਤੇ ਸਾਡਾ ਰੋਣਾ ਵੀ ਨਾ
ਆਏ ਹਾਏ ਹਾਏ। ਮਨਜ਼ੂਰ ਹੋਇਆ।
ਉਹ ਜਿਹੜਾ ਸਾਰੀਆਂ
ਕਲਾਂ ਦਾ ਅਵਤਾਰੀ,
ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ।
ਜਦੋਂ ਕੱਚੇ ਚਵਾਰੇ ਤੇ ਮਾਤਾ ਚੜ ਗਈ, ਦਰਸ਼ਨ ਹੋਏ ਡਗ ਰੂਪ ਨਿਗਾਹ ਦੇ।
ਵਾਹ ਬਈ ਵਾਹ।
ਸੱਚੀ ਦਰਗਾਹ ਨੇ ਝਿਮਣਾ ਕਰ ਲਈਆਂ ਵੱਡੀਆਂ, ਖਮੋਸ਼ੀ ਉਤਰ ਗਈ ਉੱਤੋਂ ਬੈਠ ਗਈ ਥੱਲੇ, ਕਹਿੰਦੀ ਗੱਲ ਦੱਸੀ ਨੀ ਗੈਬ ਦੀ
ਸਾਰੀ, ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ, ਜੀ ਮੈਂ ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ, ਆਈ ਆਂ ਦੁੱਖਾਂ ਦੀ ਮਾਰੀ, ਚਰਨੀ ਲਾ ਲੋ ਸਤਿਗੁਰ ਜੀ।
ਜੀ ਮੈਂ ਉਹ ਸਾਡੇ ਮਨ ਤਾਂ ਐ ਮੈਲੇ ਜੋ ਕੋਲੂ ਦੀਆਂ ਲੀਰਾਂ।
ਆ ਸੌਦਾ ਲਾ ਕੇ।
ਉੱਥੇ ਰਹਿ ਜਾ ਸਾਰੀ।